ਅੱਜ ਪ੍ਰਦੇਸ਼ ਕਾਂਗਰਸ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਦਾ ਬਿਆਨ ਆਇਆ ਕਿ ਚਿੱਟੇ ਦਾ ਬਦਲ ਅਫੀਮ ਆ। ਪਹਿਲੀ ਗੱਲ ਤਾਂ ਮੈਂ ਉਹਨਾਂ ਨੂੰ ਵੀ ਪ੍ਰਾਰਥਨਾ ਕਰਦਾ ਕਿ ਕਿਸੇ ਨਸ਼ੇ ਦਾ ਕੋਈ ਬਦਲ ਨਹੀਂ ਹੁੰਦਾ। ਇਹ ਕੋਈ ਸਾਈਕਾਟ੍ਰਿਸਟ ਹੋਵੇ ਜਾਂ ਮਾਨਸਿਕਤਾ ਦੇ ਵਿਸ਼ੇ ਦਾ ਮਾਹਿਰ ਹੋਵੇ, ਉਸ ਤੋਂ ਸਲਾਹ ਲਈ ਜਾ ਸਕਦੀ ਹੈ। ਪਰ ਮੈਂ ਜਨਤਾ ਨੂੰ ਵੀ ਅਪੀਲ ਕਰੂੰਗਾ ਕਿ ਇਹਨਾਂ ਲੀਡਰਾਂ ਦੇ ਜਿਹੜਾ ਬਹਿਕਾਵੇ ਚ ਆ ਕੇ ਕਿਤੇ ਹੋਰ ਕੋਈ ਨਸ਼ਾ ਨਾ ਲਗਾ ਲੈਣਾ, ਔਰ ਇਹ ਕੋਈ ਅੱਛੀ ਗੱਲ ਨਹੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸਮਾਜ ਦੇ ਲਈ। ਔਰ ਮੈਂ ਉਹਨਾਂ ਨੂੰ ਪ੍ਰਾਰਥਨਾ ਕਰਦਾ ਕਿ ਜਿਹੜਾ ਆਪਦਾ ਵਿਸ਼ਾ ਨਾ ਹੋਵੇ, ਉਸ ਦੇ ਉੱਪਰ ਸਲਾਹ ਦੇਣੀ ਸਮਾਜ 'ਚ ਹੋਰ ਕੁਰੀਤੀਆਂ ਪੈਦਾ ਕਰਦਾ, ਕਮੀਆਂ ਲੈ ਕੇ ਆਉਂਦਾ। ਔਰ ਇਸ ਲਈ ਮੈਂ ਮੀਡੀਆ ਨੂੰ ਵੀ ਇਹ ਕਹਿਣਾ ਕਿ ਅਜਿਹੇ ਲੀਡਰਾਂ ਦੇ ਇਸ ਤਰ੍ਹਾਂ ਦੇ ਨੀਮ ਹਕੀਮ ਖਤਰਾਏ ਜਾਨ ਸਲਾਹ ਮਸ਼ਵਰੇ ਵਾਲੇ ਬਿਆਨਾਂ ਤੋਂ ਗੁਰੇਜ਼ ਕਰੋ ਔਰ ਜ਼ਰੂਰ ਬਚਾਓ ਜਨਤਾ ਨੂੰ ਵੀ। ਤੇ ਉਸ ਤੋਂ ਬਾਅਦ ਤੁਹਾਨੂੰ ਜ਼ਰੂਰ ਇਹ ਕਹਿ ਦੇਣਾ ਚਾਹੀਦਾ ਕਿ ਇਹ ਨਿੱਜੀ ਵਿਚਾਰ ਨੇ। ਤੇ ਮੈਂ ਇਹੀ ਪ੍ਰਾਰਥਨਾ ਕਰੂੰਗਾ ਉਹਨਾਂ ਪੋਲੀਟੀਕਲ ਪਾਰਟੀਆਂ ਨੂੰ ਵੀ ਕਿ ਨਸ਼ਿਆਂ ਦੀ ਤਰਫ ਜਨਤਾ ਨੂੰ ਇੱਕ ਬਿਮਾਰੀ ਛੱਡ ਕੇ ਦੂਸਰੀ ਬਿਮਾਰੀ ਨਾ ਲਗਵਾਓ। ਅਫੀਮ ਵੀ ਨਸ਼ਾ, ਸ਼ਰਾਬ ਵੀ ਨਸ਼ਾ ਔਰ ਬਾਕੀ ਵੀ ਸਭ ਨਸ਼ੇ ਨੇ। ਤੇ ਇਸ ਲਈ ਇਹ ਜਿਹੜਾ ਪੰਜਾਬ ਆ, ਇਹਨੂੰ ਹੋਰ ਇਸ ਤਰ੍ਹਾਂ ਦੇ ਨਸ਼ਿਆਂ ਦੀ ਤਰਫ ਨਾ ਲੈ ਕੇ ਜਾਓ। ਔਰ ਕਾਂਗਰਸ ਨੂੰ ਬੜੀ ਗਲਤਫਹਿਮੀ ਆ ਕਿ ਉਹਦਾ ਰਾਜ ਆਉਣਾ ਤੇ ਵਿਚਾਰ ਕਰਾਂਗੇ। ਇਹੋ ਜਿਹੇ ਲੋਕਾਂ ਦਾ ਪੰਜਾਬ ਦੀ ਜਨਤਾ ਰਾਜ ਲੈ ਕੇ ਕਿਉਂ ਆਊ, ਜਿਨ੍ਹਾਂ ਨੂੰ ਇਹੀ ਨਹੀਂ ਸਮਝ? ਇਸ ਲਈ ਸਾਡੀ ਇਹ ਪ੍ਰਾਰਥਨਾ ਕਿ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ ਜਿੰਨੇ ਵੀ ਲੀਡਰ ਨੇ, ਔਰ ਸੋਚ ਵਿਚਾਰ ਤੋਂ ਬਿਨਾਂ ਕੋਈ ਗੱਲ ਜ਼ੁਬਾਨ ਚੋਂ ਨਹੀਂ ਕੱਢਣੀ ਚਾਹੀਦੀ ਜਿਹੜੀ ਸਮਾਜ 'ਚ ਗਲਤ ਪ੍ਰਭਾਵ ਪਾਉਂਦੀ ਹੈ।